ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਡਾਕਟਰ ਧਰਮਵੀਰ ਗਾਂਧੀ ਨੇ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਲਿਆ। ਅਸਾਰ ਤਾਂ ਪਹਿਲੇ ਨਜ਼ਰ ਆਉਂਦੇ ਸੀ, ਜਦੋਂ ਕਈ ਵਾਰ ਨਵਜੋਤ ਸਿੰਘ ਸਿੱਧੂ ਦੀਆਂ ਮੀਟਿੰਗਾਂ 'ਚ ਦੇਖਿਆ ਗਿਆ ਸੀ, ਜਾਂ ਉਸ ਤੋਂ ਬਾਅਦ ਜਦੋਂ ਭਾਰਤ ਜੋੜੋ ਯਾਤਰਾ ਦੇ ਵਿੱਚ ਰਾਹੁਲ ਗਾਂਧੀ ਨਾਲ ਦੇਖਿਆ ਗਿਆ ਧਰਮਵੀਰ ਗਾਂਧੀ ਨੂੰ, ਉਦੋਂ ਲੱਗ ਰਿਹਾ ਸੀ ਕੁਝ ਨੇੜਤਾ ਬਣ ਰਹੀ ਹੈ ਕਾਂਗਰਸ ਪਾਰਟੀ ਦੇ ਨਾਲ। ਉਹਦਾ ਕਾਰਨ ਕਈ ਸੀ, ਜੋਗਿੰਦਰ ਯਾਦਵ ਵੀ ਹੋ ਸਕਦਾ। ਸੱਚਮੁੱਚ ਹੀ ਜੋ ਅੱਜ ਕਿਹਾ ਡਾਕਟਰ ਧਰਮਵੀਰ ਗਾਂਧੀ ਨੇ ਕਿ ਮੈਂ ਰਾਹੁਲ ਗਾਂਧੀ ਤੋਂ ਬਹੁਤ ਪ੍ਰਭਾਵਿਤ ਹਾਂ, ਖਾਸ ਤੌਰ ਤੇ ਉਹਨਾਂ ਦੇ ਦੋ ਗੱਲਾਂ ਤੋਂ, ਦੋ ਡਾਇਲਾਗ ਤੋਂ। ਇੱਕ ਤਾਂ ਨਫ਼ਰਤ ਦੇ ਬਾਜ਼ਾਰ ਦੇ ਵਿੱਚ ਮੁਹੱਬਤ ਦੀ ਦੁਕਾਨ, ਦੂਜਾ ਉਹ ਕਹਿ ਰਹੇ ਨੇ ਡਰੋ ਮਤ, ਤੇ ਹੋਰ ਵੀ ਕਈ ਕਾਰਨ ਹੋ ਸਕਦੇ ਨੇ, ਪਰ ਕੁਝ ਵੀ ਹੋਵੇ, ਡਾਕਟਰ ਧਰਮਵੀਰ ਗਾਂਧੀ ਦੇ ਆਉਣ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ, ਕਾਂਗਰਸ ਦੀ ਸਿਆਸਤ ਦੇ ਵਿੱਚ ਕਾਫੀ ਅਸਰ ਪਏਗਾ। ਕਈ ਪਾਰਟੀਆਂ 'ਚ ਜਦੋਂ ਲੋਕ ਆਉਂਦੇ ਜਾਂਦੇ ਨੇ ਨਾ, ਉਹ ਸਿਆਸੀ ਤੌਰ ਤੇ ਸਮੀਕਰਨ ਹੀ ਬਦਲ ਜਾਂਦੇ ਨੇ। ਇਹ ਇਸ ਤਰ੍ਹਾਂ ਦੀ ਸ਼ਮੂਲੀਅਤ ਲੱਗਦੀ ਹੈ। ਕੀ ਹੋਏਗਾ, ਕਿਸ ਤਰ੍ਹਾਂ ਦਾ ਅਸਰ ਪੈ ਸਕਦਾ ਹੈ? ਕਿਉਂਕਿ ਬਹੁਤ ਸਾਰੇ ਕਾਂਗਰਸੀਆਂ ਨੇ ਵਿਰੋਧ ਕੀਤਾ ਸੀ ਧਰਮਵੀਰ ਗਾਂਧੀ ਦਾ। ਕੀ ਉਹਨਾਂ ਨੂੰ ਜੇ ਟਿਕਟ ਮਿਲਦੀ ਹੈ, ਉਹ ਕਾਂਗਰਸੀ ਜਿਨ੍ਹਾਂ ਨੇ ਵਿਰੋਧ ਕੀਤਾ ਸੀ ਉਹ ਨਾਲ ਚੱਲਣਗੇ? ਕਿੰਨਾ ਕਿੰਨਾ ਨੇ ਵਿਰੋਧ ਕੀਤਾ ਸੀ? ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਤੇ ਗੱਲ ਕਰਨੀ ਬਣਦੀ ਹੈ, ਤੇ ਨਾਲ ਇਹ ਵੀ ਗੱਲ ਕਰਾਂਗੇ ਕਿ ਕੀ ਇਹ ਕਾਂਗਰਸ ਲਈ ਬਹੁਤ ਅਹਿਮ ਕੈਂਡੀਡੇਟ ਹੋਣਗੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ, ਪਰਨੀਤ ਕੌਰ ਦੇ ਖਿਲਾਫ ਪਹਿਲਾਂ ਹਰਾ ਚੁੱਕੇ ਨੇ ਉਸ ਨੂੰ। ਇਹ ਸਾਰੇ ਸਾਲਾਂ ਜਿਹੜੇ ਸਵਾਲ ਨੇ ਨਾ, ਉਹਨਾਂ ਦਾ ਜਵਾਬ ਆਪਾਂ ਲੈਣ ਦੀ ਕੋਸ਼ਿਸ਼ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜੋ ਤੁਸੀਂ ਅਕਸਰ ਮੇਰੇ ਮੂੰਹੋਂ ਸੁਣਦੇ ਹੋ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਜਿਹੜੀ ਗੱਲ ਅਸੀਂ ਕਰ ਰਹੇ ਹਾਂ ਡਾਕਟਰ ਧਰਮਵੀਰ ਗਾਂਧੀ ਦੀ, ਦੇਖੋ ਮੈਂ ਡਾਕਟਰ ਧਰਮਵੀਰ ਗਾਂਧੀ ਨੂੰ ਬਹੁਤ ਪੁਰਾਣਾ ਜਾਣਦਾ। ਜਦੋਂ ਉਹ ਐਮਬੀਬੀਐਸ ਕਰਦੇ ਸੀ ਤੇ ਮੈਂ ਪੱਤਰਕਾਰੀ ਕਰਦਾ ਹੁੰਦਾ ਸੀ ਯੂਨੀਵਰਸਿਟੀ ਦੇ ਵਿੱਚ। ਉਹਨਾਂ ਦਿਨਾਂ 'ਚ ਅਹਿਮਦਗੜ੍ਹ ਇੱਕ ਥਾਣੇ ਦੇ ਵਿੱਚ ਜਿਹੜਾ ਹੈ ਇੱਕ ਘਟਨਾ ਵਾਪਰੀ ਸੀ, ਲੋਕਾਂ ਨੂੰ ਬਹੁਤ ਕੁੱਟਿਆ ਗਿਆ ਸੀ ਔਰ ਇੱਕ ਵੱਡਾ ਪ੍ਰਦਰਸ਼ਨ ਹੋਇਆ ਸੀ। ਉਹਦੀ ਇੱਕ ਫੈਕਟ ਫਾਈਂਡਿੰਗ ਕਮੇਟੀ ਬਣਾਈ ਗਈ ਸੀ ਔਰ ਸਾਨੂੰ ਦੋਨਾਂ ਨੂੰ ਪਾਇਆ ਗਿਆ ਸੀ। ਹਾਲਾਂਕਿ ਅਸੀਂ ਦੋਨੋਂ ਉਦੋਂ ਵਿਦਿਆਰਥੀ ਸੀ। ਮੈਂ ਮਤਲਬ ਕਿ ਉੱਨੀ ਸੌ ਅਠੱਤਰ ਤੋਂ ਇਹ ਐਕਟਿਵ ਨੇ ਜਾਂ ਮੈਂ ਇਹਨਾਂ ਨੂੰ ਜਾਣਦਾ। ਬੰਦਾ ਬੇਦਾਗ ਹੈ, ਕਿਸੇ ਕਿਸਮ ਦਾ ਕੋਈ ਇਹ 'ਤੇ ਦਾਗ ਨਹੀਂ, ਇਮਾਨਦਾਰ ਹੈ। ਔਰ ਇੰਨੀ ਕੁ ਇਮਾਨਦਾਰੀ ਹੈ ਕਿ ਬਹੁਤ ਇਹਦਾ ਸਿਆਸਤ 'ਚ ਤਾਂ ਹੋਣਾ ਹੈ ਨਾ, ਬਾਰਾਂ ਤੇਰਾਂ 'ਚ ਜਾਂ ਸਮਝੋ ਚੌਦਾਂ 'ਚ ਅ, ਡਾਕਟਰ ਧਰਮਵੀਰ ਗਾਂਧੀ ਜਿੱਤਿਆ। ਇਸ ਤੋਂ ਪਹਿਲਾਂ ਜਦੋਂ ਇਹ ਅ, ਡਾਕਟਰ ਸੀ ਤੇ ਦੋ ਹਜ਼ਾਰ ਇੱਕ ਚ ਇਹਨਾਂ ਨੇ ਪ੍ਰੈਕਟਿਸ ਸ਼ੁਰੂ ਕੀਤੀ ਹੈ, ਪਹਿਲਾਂ ਉਹ ਰਜਿੰਦਰਾ 'ਚ ਸੀ। ਜਦੋਂ ਪ੍ਰੈਕਟਿਸ ਸ਼ੁਰੂ ਕੀਤੀ ਉਦੋਂ ਵੀ ਲੋਕਾਂ ਨੂੰ ਇਕੱਠ ਕੀਤਾ ਇੱਥੇ ਔਰ ਬੁਲਾ ਕੇ ਪਰਵਾਨਾ ਹਾਲ ਦੇ ਵਿੱਚ ਇਕੱਠ, ਵੱਡਾ ਇਕੱਠ ਸੀ। ਲੋਕਾਂ ਦੀ ਸਲਾਹ ਨਾਲ ਹੀ ਪ੍ਰੈਕਟਿਸ ਸ਼ੁਰੂ ਕੀਤੀ ਸੀ। ਤੇ ਉਸ ਤੋਂ ਉਸ ਵੇਲੇ ਮੈਂ ਦੇਖਿਆ ਸੀ ਕਿ ਜੇ ਕੋਈ ਬੰਦਾ ਜਾਂਦਾ ਸੀ, ਇਸ ਕਰਕੇ ਚਲਾ ਜਾਂਦਾ ਸੀ, ਜੇ ਕਿਸੇ ਨੇ ਐਮ ਆਰ ਆਈ ਕਰਾਉਣੀ ਹੈ ਜਾਂ ਮਹਿੰਗੇ ਟੈਸਟ ਕਰਾਉਣੇ ਨੇ ਤਾਂ ਇਹ ਟੈਸਟ ਬਾਕੀਆਂ ਨਾਲੋਂ ਚਾਲੀ ਪਰਸੈਂਟ ਘੱਟ ਕਿਉਂ ਪੈਂਦੇ ਸੀ? ਕਿਉਂਕਿ ਡਾਕਟਰ ਦਾ ਕਮਿਸ਼ਨ ਨਹੀਂ ਹੁੰਦਾ ਸੀ। ਯਾਨੀ ਇਹਨਾਂ ਨੇ ਕੋਈ ਕਮਿਸ਼ਨ ਨਹੀਂ ਲੈਣਾ, ਕੋਈ ਪੈਸਾ ਨਹੀਂ। ਇਸ ਦੇ ਬਾਵਜੂਦ ਵਧੀਆ ਡਾਕਟਰ ਦੇ ਤੌਰ ਤੇ, ਦਿਲ ਦੇ ਵਧੀਆ ਡਾਕਟਰ ਦੇ ਤੌਰ ਤੇ ਨਾਮ ਬਣਿਆ ਜਦੋਂ ਇਹਨਾਂ ਨੇ ਆਪਣੀ ਪ੍ਰੈਕਟਿਸ ਸ਼ੁਰੂ ਕੀਤੀ। ਪਹਿਲਾਂ ਵੀ ਕਾਫੀ ਨਾਮ ਸੀ, ਮਤਲਬ ਸੇਵਾ ਨੂੰ ਮੁੱਖ ਰੱਖਿਆ। ਮਤਲਬ ਇਹ ਬੰਦੇ 'ਚ ਬਹੁਤ ਗੁਣ ਨੇ, ਮਤਲਬ ਲਿਟਰੇਰੀ ਬੰਦਾ ਹੈ। ਸੁਰਜੀਤ ਪਾਤਰ ਦੀ ਇੱਕ ਦਿਨ ਮੈਂ ਕੋਈ ਪ੍ਰੋਗਰਾਮ ਕੀਤਾ, ਪਾਤਰ ਦੀ ਪੂਰੀ ਲੰਬੀ ਕਵਿਤਾ ਸੁਣਾਈ, ਸਾਰੀ ਯਾਦ ਸੀ। ਇੱਕ ਦਿਨ ਹੋਰ ਸਾਹਿਤਕ ਸਮਾਗਮ ਦੇ ਵਿੱਚ ਗਾ ਕੇ ਸੁਣਾਇਆ। ਮਤਲਬ ਕਿ ਬੜਾ ਸੰਵੇਦਨਸ਼ੀਲ ਬੰਦਾ ਹੈ। ਤੇ ਸ਼ਾਇਦ ਇਸੇ ਕਾਰਨ ਜਦੋਂ ਅੱਜ ਜੁਆਇਨਿੰਗ ਹੋ ਰਹੀ ਸੀ ਤੇ ਜਦੋਂ ਪਹਿਲਾਂ ਪਵਨ ਖੇੜਾ ਨੇ ਜੁਆਇਨਿੰਗ ਕਰਾਈ ਦਿੱਲੀ ਦੇ ਵਿੱਚ, ਫਿਰ ਬੋਲੇ ਅਹ, ਜਿਹੜੇ ਅਹ, ਦਵਿੰਦਰ ਯਾਦਵ ਜਿਹੜੇ ਇੰਚਾਰਜ ਨੇ, ਫਿਰ ਰਾਜਾ ਵੜਿੰਗ, ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ, ਫਿਰ ਜਦੋਂ ਧਰਮਵੀਰ ਗਾਂਧੀ ਨੂੰ ਬੋਲਣ ਲਈ ਕਿਹਾ ਗਿਆ ਤੇ ਜਿਸ ਤਰ੍ਹਾਂ ਦੀ ਸਪੀਚ ਉਹਨਾਂ ਨੇ ਅੱਜ ਦਿੱਤੀ, ਜਿਵੇਂ ਬਿਲਕੁਲ ਦਿਲੋਂ ਬੋਲੇ, ਕਹਿੰਦੇ ਦੇਖੋ ਮੈਂ ਹੋ ਗਿਆ ਹੁਣ ਪਝੱਤਰ ਛਿਹੱਤਰ ਦਾ, ਸ਼ੂਗਰ ਦਾ ਮੈਂ ਪੇਸ਼ੈਂਟ ਹਾਂ ਔਰ ਇੱਕ ਅੱਖ ਨਾਲ ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਕੰਮ ਆਪਦਾ ਕਰ ਰਿਹਾ, ਸਟੈਂਟ ਮੇਰੇ ਪਏ ਹੋਏ ਨੇ, ਮੈਨੂੰ ਸਿਹਤ ਮੇਰੀ ਅਲਾਓ ਨਹੀਂ ਕਰਦੀ। ਜੇ ਤੁਸੀਂ ਕਹੋ ਕਿ ਮੈਂ ਸਿਰਫ ਟਿਕਟ ਲਈ ਆਇਆ, ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਮੈਂ ਸਿਰਫ ਟਿਕਟ ਲਈ ਇਸ ਪਾਰਟੀ 'ਚ ਆਇਆ, ਮੈਨੂੰ ਇਹਦੀ ਕੋਈ ਜ਼ਰੂਰਤ ਨਹੀਂ। ਹੁਣ ਫਿਰ ਆਪਦੀ ਗੱਲ ਦੱਸੀ, ਕਹਿੰਦੇ ਦੇਖੋ ਮੈਂ ਅਹ, ਜਦੋਂ ਮੈਂ ਚਾਹੁੰਦਾ ਕੁਝ ਚੇਂਜ ਹੋਵੇ, ਕੋਈ ਤਬਦੀਲੀ ਹੋਵੇ, ਇਹ ਸ਼ੁਰੂ ਤੋਂ ਇਹ ਤਾਂ ਲੱਗਦਾ ਹੀ ਹੈ ਉਹਦੇ ਗੱਲਬਾਤ ਤੋਂ, ਲਗਾਤਾਰ ਮੂਵਮੈਂਟ ਤੋਂ। ਮੈਂ ਤਾਂ ਤੁਹਾਨੂੰ ਸਟੂਡੈਂਟ ਵੇਲੇ ਦੀਆਂ ਗੱਲਾਂ ਦੱਸੀਆਂ ਨੇ, ਉਦੋਂ ਖੱਬੇ ਪੱਖੀ ਸੀ, ਇਹ ਤੁਹਾਨੂੰ ਹੁਣ ਦੱਸਦਾ। ਕਾਂਗਰਸ ਵੱਲ ਨੂੰ ਸ਼ਿਫਟ ਤੁਸੀਂ ਆਪ ਹੀ ਲਾ ਲਓ ਸਾਹਿਬ ਕਿਵੇਂ ਹੁੰਦੀ ਹੈ। ਸੋ ਉਹ ਉਸ ਵੇਲੇ ਉਹਨਾਂ ਨੇ ਕਿਹਾ, ਕਹਿੰਦੇ ਮੈਂ ਜਦੋਂ ਬਾਰਾਂ ਚ ਅੰਨਾ ਮੂਵਮੈਂਟ ਚੱਲੀ ਹੈ, ਮੈਂ ਨਾਲ ਆ ਗਿਆ, ਉਸ ਤੋਂ ਬਾਅਦ ਚੌਦਾਂ ਚ ਇਹ ਮੈਂ ਜਿੱਤ ਗਿਆ। ਜਿੱਤਣ ਤੋਂ ਬਾਅਦ ਜਿਹੜੇ ਚਾਰ ਐਮਪੀ ਬਣੇ ਸੀ ਸਮੇਤ ਭਗਵੰਤ ਮਾਨ, ਉਹਨਾਂ ਦਾ ਲੀਡਰ ਇਹ ਸੀ ਪਾਰਲੀਮੈਂਟ ਦੇ ਵਿੱਚ। ਲੇਕਿਨ ਅਸਲ ਪਹਿਲੀ ਗੱਲ ਜਦੋਂ ਹੋਈ ਨਾ, ਇਹਨੂੰ ਡਿਕਟੇਸ਼ਨ ਦਿੱਤੀ ਗਈ ਕੇਜਰੀਵਾਲ ਵੱਲੋਂ ਕਿ ਤੁਸੀਂ ਆਹ ਬੋਲਣਾ, ਇਹ ਬੋਲਣਾ। ਇਹ ਗੱਲ ਇਹਦੀ ਪਰਸਨੈਲਿਟੀ 'ਚ ਨਹੀਂ ਸੀ ਕਿ ਕੋਈ ਬੰਦਾ ਸਿਰਫ ਇਸ ਤਰ੍ਹਾਂ ਦੀ ਗੱਲ ਕਰੇ। ਫਿਰ ਜਿਸ ਤਰੀਕੇ ਨਾਲ ਪ੍ਰਸ਼ਾਂਤ ਭੂਸ਼ਣ ਜਾਂ ਐ ਕਹੀਏ ਕਿ ਉਹ ਗਰੁੱਪ ਜਿਹੜਾ ਸਹੀ ਲੱਗਦਾ ਸੀ ਇਹਨਾਂ ਨੂੰ, ਜਿਨ੍ਹਾਂ 'ਚ ਜੋਗਿੰਦਰ ਯਾਦਵ ਵੀ ਇੱਕ ਸੀ, ਉਹ ਸਾਰੇ ਬਾਹਰ ਆ ਗਏ, ਇਹ ਵੀ ਬਾਹਰ ਆ ਗਏ ਤੇ ਯਾਨੀ ਕੋਈ ਸਾਲ ਵੀ ਨਹੀਂ ਰਿਹਾ, ਫਰਵਰੀ ਪੰਦਰਾਂ ਦੇ ਵਿੱਚ ਬਿਲਕੁਲ ਨਾਤਾ ਤੋੜ ਲਿਆ ਤੇ ਹੁਣ ਨਾਤਾ ਜੋੜਿਆ ਹੈ ਇਸ ਪਾਰਟੀ ਨਾਲ, ਕਾਂਗਰਸ ਨਾਲ। ਇਸ ਤਰ੍ਹਾਂ ਦੀ ਗੱਲ ਉਦੋਂ ਹੋਈ। ਔਰ ਫਿਰ ਦੇਖੋ ਇਸ ਤਰ੍ਹਾਂ ਜਦੋਂ ਇਹ ਜਿੱਤਿਆ ਸੀ ਉਸ ਵੇਲੇ ਜਿਹੜੀ ਪ੍ਰਨੀਤ ਕੌਰ ਹੈ ਉਸ ਨੂੰ ਹਰਾਉਣਾ ਕੋਈ ਸੌਖੀ ਗੱਲ ਨਹੀਂ ਸੀ। ਦੋ ਤਿੰਨ ਵਾਰ ਜਿੱਤ ਚੁੱਕੀ ਹੈ, ਚੰਦੂ ਮਾਜਰਾ ਨੂੰ ਹਰਾਇਆ, ਸੁਰਜੀਤ ਰੱਖੜਾ ਨੂੰ ਹਰਾਇਆ, ਬਹੁਤ ਬਹੁਤ। ਇਹ ਪਟਿਆਲਾ ਸਮਝਦਾ ਕਿ ਇਹ ਜਿਹੜੀ ਮਹਾਰਾਜਾ ਫੈਮਿਲੀ ਹੈ ਨਾ, ਪਟਿਆਲੇ ਨੂੰ ਆਪਣਾ ਜੱਦੀ ਸੀਟ ਦੇ ਤੌਰ ਤੇ ਲੈਂਦੀ ਰਹੀ ਸੀ ਉਦੋਂ ਤੱਕ। ਪਰ ਫਿਰ ਇਸ ਜਿਹੜਾ ਧਰਮਵੀਰ ਗਾਂਧੀ ਨੇ, ਹਾਲਾਂਕਿ ਨੇੜੇ ਨੇੜੇ ਹੀ ਹੈ, ਪੈਲਸ ਦੇ ਪਿੱਛੇ ਹੀ ਘਰ ਹੈ, ਤੋਂ ਪੈਲਸ ਵਾਲਿਆਂ ਨਾਲ ਇਹ ਲੜਾਈ ਲੜੀ, ਵੀਹ ਹਜ਼ਾਰ ਨੌ ਸੌ ਬਿਆਲੀ ਵੋਟਾਂ ਤੇ ਜਿੱਤਿਆ ਸੀ ਉਦੋਂ ਧਰਮਵੀਰ ਗਾਂਧੀ। ਆਮ ਲੋਕ ਆਪ ਧਰਮਵੀਰ ਗਾਂਧੀ ਦੇ ਹੱਕ 'ਚ ਬੋਲੇ ਸੀ, ਨਹੀਂ ਤਾਂ ਪੈਲਸ ਦੇ ਕੋਲ, ਪ੍ਰਨੀਤ ਕੌਰ ਦੇ ਕੋਲ ਜਿੰਨਾ ਪੈਸਾ ਹੈ, ਜਿੰਨੇ ਵਰਕਰ ਸੀ, ਤੇ ਉਹ ਪਹਿਲਾਂ ਲਗਾਤਾਰ ਜਿੱਤਦੀ ਰਹੀ ਸੀ। ਤੋ ਇਸੇ ਤਰੀਕੇ ਜੇ ਆਪਾਂ ਉਹ ਦੇਖੀਏ ਲਗਾਤਾਰ ਜਿੱਤੀ ਹੈ ਔਰ ਵੱਡੇ ਮਾਰਜਨ ਨਾਲ ਸੁਰਜੀਤ ਰੱਖੜਾ ਨੂੰ ਹਰਾਇਆ ਸੀ। ਪੈਸਾ ਤਾਂ ਰੱਖੜਾ ਕੋਲ ਵੀ ਬਹੁਤ ਸੀ, ਲੇਕਿਨ ਮੈਂ ਜਿਵੇਂ ਦੱਸਿਆ ਇੱਕ ਲੱਖ ਬਾਹਠ ਹਜ਼ਾਰ ਸੱਤ ਸੌ ਅਠਾਰਾਂ ਤੇ ਜਿੱਤੇ ਸੀ ਰੱਖੜੇ ਨੂੰ। ਸੋ ਮੇਰਾ ਕਹਿਣ ਦਾ ਮਤਲਬ ਕਿ ਪ੍ਰਨੀਤ ਕੌਰ ਨੂੰ ਹਰਾਉਣਾ ਵੱਡੀ ਗੱਲ ਸੀ। ਹਰਾ ਕੇ ਧਰਮਵੀਰ ਗਾਂਧੀ ਫਿਰ ਜਦੋਂ ਆਜ਼ਾਦ ਖੜਾ ਤੀਜੇ ਨੰਬਰ ਤੇ ਆਇਆ, ਇਹ ਵੀ ਨਹੀਂ ਗੱਲ ਹੈ, ਆਜ਼ਾਦ ਜਦੋਂ ਸੀ ਉਹ ਉਸ ਵੇਲੇ ਤੀਜੇ ਨੰਬਰ ਤੇ ਸੀ। ਤੋ ਇਸ ਸਾਰੇ ਹਾਲਾਤ ਦੇ ਵਿੱਚ ਮੈਂ ਕਹਿਣਾ ਇਹ ਚਾਹੁੰਦਾ ਕਿ ਧਰਮਵੀਰ ਗਾਂਧੀ ਨੇ ਜਿਹੜਾ ਹੈ ਉਹ ਕਾਂਗਰਸ ਜੁਆਇਨ ਕਰ ਲਈ ਤੇ ਕਾਂਗਰਸ ਜੁਆਇਨ ਕਰਨ ਦੇ ਰੀਜ਼ਨ ਵੀ ਦੱਸਦੇ, ਇਹ ਨਹੀਂ ਕਿ ਇਕੱਲੀ ਉਹ ਗੱਲ ਹੈ। ਉਹਨੇ ਦੱਸਿਆ ਕਿ ਮੈਂ ਚਾਹੁੰਦਾ ਕਿ ਤਬਦੀਲੀ, ਇੱਕ ਸਾਈਡ ਲੈਣੀ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਦੇ ਦੇਸ਼ ਦੇ ਵਿੱਚ ਹਾਲਾਤ ਬਣੇ ਨੇ, ਚੁੱਪ ਰਹਿਣਾ ਬਹੁਤ ਗਲਤ ਹੈ ਇਸ ਸਮੇਂ। ਇਹ ਗਾਂਧੀ ਸਾਹਿਬ ਕਹਿ ਰਹੇ ਸੀ, ਸਾਈਡ ਲੈਣਾ ਜ਼ਰੂਰੀ ਹੈ, ਇੱਧਰ ਜਾਓ ਉੱਧਰ ਜਾਂ ਤੁਸੀਂ ਜਮਹੂਰੀਅਤ ਦੇ ਹੱਕ 'ਚ ਖੜੋ ਜਾਂ ਜਮਹੂਰੀਅਤ ਦੇ ਵਿਰੋਧ 'ਚ ਖੜੋ। ਜਿਹੜੀ ਉਹ ਸਮਝਦੇ ਨੇ ਕਿ ਜਮਹੂਰੀਅਤ ਨੂੰ ਬਹੁਤ ਵੱਡਾ ਖਤਰਾ ਹੈ, ਵੈਸੇ ਬਹੁਤ ਸਾਰੇ ਲੋਕ ਇਹ ਗੱਲ ਸਮਝਦੇ ਨੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਜੇ ਇਹ ਲੜਾਈ ਲੜਨੀ ਹੈ, ਜੇ ਬਚਾਉਣਾ ਹੈ, ਜਿਵੇਂ ਕੱਲ੍ਹ ਇੱਕ ਬਹੁਤ ਵੱਡੀ ਰੈਲੀ ਹੋਈ ਹੈ, ਲੋਕਤੰਤਰ ਬਚਾਉਣਾ ਹੈ, ਤਾਂ ਫਿਰ ਇੱਕ ਪਾਸੇ ਖੜਨਾ ਪਊ। ਵੈਸੇ ਬੜੀ ਹੈਰਾਨੀ ਦੀ ਗੱਲ ਹੈ, ਜਦੋਂ ਇੱਕ ਪੱਤਰਕਾਰ ਨੇ ਪੁੱਛਿਆ, ਬੜੀ ਇਹ ਸਵਾਲ ਸੀ ਕਿ ਤੁਸੀਂ ਅਰਵਿੰਦ ਦੀ ਪਾਲਿਸੀ ਨੂੰ ਮੰਨਦੇ ਨਹੀਂ, ਤੁਸੀਂ ਉਸ ਨੂੰ ਛੱਡ ਕੇ ਆਏ, ਤੁਸੀਂ ਅਰਵਿੰਦ ਕੇਜਰੀਵਾਲ ਨੂੰ ਕਿਹਾ ਕਿ ਇਹ ਤਾਂ ਡਿਕਟੇਟਰ ਕਿਸਮ ਦਾ ਹੈ, ਜਿਹੀ ਜਿਹੀ ਲੜਾਈ ਤੁਸੀਂ ਮੋਦੀ ਨਾਲ ਲੜਨੀ ਚਾਹੁੰਦੇ ਹੋ।
ਤੇ ਜਵਾਬ ਬਹੁਤ ਵਧੀਆ ਸੀ। ਕਹਿੰਦਾ ਕਈ ਵਾਰ ਜਿਹੜੇ ਵੱਡੇ ਡਿਕਟੇਟਰ ਨੂੰ, ਇਹ ਗੱਲ ਬਿਲਕੁਲ ਠੀਕ ਹੈ, ਕਹਿੰਦੇ ਜਿਹੜੀ ਗੱਲ ਅਸੀਂ ਸਮਝਦੇ ਸੀ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਚਾਲੀ, ਤੀਹ, ਪੰਜਾਹ ਸਾਲਾਂ ਤੋਂ ਬਾਅਦ ਆਉਂਦੀ ਹੈ, ਇਹਨਾਂ 'ਚ ਤਾਂ ਕਹਿੰਦੇ ਬਾਰਾਂ 'ਚ ਪਾਰਟੀ ਬਣੀ ਸੀ, ਨਾਲ ਦੀ ਨਾਲ ਹੀ ਆ ਗਈ, ਜਿਸ ਤਰੀਕੇ ਦੀ ਸੋਚ ਅਰਵਿੰਦ ਕੇਜਰੀਵਾਲ ਦੀ ਸੀ। ਲੇਕਿਨ ਕਹਿੰਦੇ ਵੀ ਜਦੋਂ ਵੱਡੀ ਲੜਾਈ ਹੁੰਦੀ ਹੈ, ਛੋਟੀ ਮੋਟੀ ਇਸ ਤਰ੍ਹਾਂ ਦੀ ਗੱਲ ਕਰਨ ਵਾਲੀ ਹੁੰਦੀ ਹੈ। ਬਹੁਤ ਸਾਰੀਆਂ ਗੱਲਾਂ ਬਿਲਕੁਲ ਸਪਸ਼ਟ ਹੀ ਕੀਤੀਆਂ। ਭਗਵੰਤ ਮਾਨ ਦੇ ਬਾਰੇ ਦਾਰੂ ਪੀਣ ਬਾਰੇ ਸਵਾਲ ਪੁੱਛ ਲਿਆ ਨਾ, ਕਹਿੰਦਾ ਮੈਨੂੰ ਕੋਈ ਪੁੱਛੋ ਭਗਵੰਤ ਮਾਨ ਦੀ ਦਾਰੂ ਦੇ ਮਾਮਲੇ 'ਚ, ਨਾ ਹੀ ਮੈਨੂੰ ਪੁੱਛੋ ਕੈਪਟਨ ਦੀ ਪਾਕਿਸਤਾਨੀ ਦੋਸਤ ਦੇ ਮਾਮਲੇ 'ਚ। ਆਪਾਂ ਵੱਡੀ ਲੜਾਈ ਲੜ ਰਹੇ ਹਾਂ, ਇਹਦੀ ਗੱਲ ਨਹੀਂ। ਖੈਰ, ਹੁਣ ਕੀ ਹੋਏਗਾ ਜਿਹੜਾ ਸਵਾਲ ਆਪਣਾ, ਦੇਖੋ ਲੱਗਦਾ ਟਿਕਟ ਮਿਲੇਗੀ, ਜਿਸ ਤਰ੍ਹਾਂ ਦੀ ਜੁਆਇਨਿੰਗ ਹੋਈ ਹੈ, ਜਿਸ ਤਰ੍ਹਾਂ ਦੇ ਸੰਕੇਤ ਮਿਲਦੇ ਨੇ। ਸੋ ਜਦੋਂ ਲੜਾਈ ਹੁਣ ਹੁੰਦੀ ਹੈ, ਬੜੀ ਇੰਟਰਸਟਿੰਗ ਇਸ ਕਰਕੇ ਬਣ ਜਾਣੀ ਹੈ ਕਿ ਜਿਨ੍ਹਾਂ ਨੇ ਡਾਕਟਰ ਬਲਵੀਰ ਨੇ ਪਹਿਲਾਂ ਧਰਮਵੀਰ ਗਾਂਧੀ ਦਾ ਸਾਥ ਦਿੱਤਾ ਸੀ ਤੇ ਹੁਣ ਡਾਕਟਰ ਜਿਹੜਾ ਬਲਵੀਰ ਸਿੰਘ ਆਪ ਮੈਦਾਨ 'ਚ ਹੈ। ਬਹੁਤ ਸਾਰੇ ਸਪੋਰਟਰ ਵੋਟਰ ਉਹੀ ਨੇ ਜਿਹੜੇ ਡਾਕਟਰ ਧਰਮਵੀਰ ਦੇ ਨਾਲ ਚੱਲੇ ਸੀ, ਹੁਣ ਉਹ ਬਲਵੀਰ ਨਾਲ ਚੱਲ ਰਹੇ ਨੇ, ਫਿਰ ਜਾਂ ਇਹਨਾਂ ਨਾਲ ਚੱਲਣਗੇ। ਇਹ ਅੱਜ ਵੀ ਬਹੁਤ ਸਾਰੇ ਬੰਦਿਆਂ ਨੇ ਇਹਨਾਂ ਦੇ ਨਾਲ ਜੁਆਇਨ ਕੀਤਾ। ਉਹ ਜਿਹੜੀ ਕੁੜੀ ਲਗਾਤਾਰ ਇਹਨਾਂ ਦੇ ਨਾਲ ਹੈ, ਇੱਕ ਦੋ ਵਾਰ ਮੇਰੇ ਘਰ ਵੀ ਆਏ ਨੇ ਇਹਨਾਂ ਨਾਲ, ਡਾਕਟਰ ਹਰਮੀਤ ਐਡਵੋਕੇਟ ਹੈ ਹਰਮੀਤ ਬਰਾੜ, ਉਹ ਵੀ ਸੋਸ਼ਲ ਵਰਕਰ ਹੈ, ਉਹਨੇ ਵੀ ਨਾਲ ਜੁਆਇਨ ਕੀਤਾ, ਜੋੜੇ ਮਾਜਰਾ ਨੇ ਜੁਆਇਨ ਕੀਤਾ, ਵਾਹਵਾ ਲੋਕਾਂ ਨੇ ਅੱਜ ਜੁਆਇਨ ਕੀਤਾ, ਪੜ੍ਹੇ ਲਿਖਿਆ ਨੇ ਜੁਆਇਨ ਕੀਤਾ, ਇਹ ਨਹੀਂ ਕਿ ਡਾਕਟਰ ਹੈ, ਇੰਟੈਲੈਕਚੁਅਲ ਹੈ। ਸੋ ਉਹ ਇੱਕ ਤਾਂ ਇਹ ਅਜੀਬ ਕਿਸਮ ਦਾ ਵਰਕਰਾਂ ਦੇ ਵਿੱਚ ਸੰਕਟ ਹੋਏਗਾ। ਦੂਜੀ ਗੱਲ ਮੈਨੂੰ ਲੱਗਦਾ ਹੈ ਕਿ ਪ੍ਰਨੀਤ ਕੌਰ ਭਾਰਤੀ ਜਨਤਾ ਪਾਰਟੀ ਦੇ ਟਿਕਟ ਤੋਂ ਲੜ ਰਹੀ ਹੈ ਤੇ ਭਾਰਤੀ ਜਨਤਾ ਪਾਰਟੀ ਜਿੰਨਾ ਮਰਜ਼ੀ ਪਟਿਆਲਾ 'ਚ ਠੀਕ ਹੈ, ਮਾੜੀ ਮੋਟੀ ਜਿਹੜੀ ਇਹਨਾਂ ਦੀ ਪੁਰਾਣੀ ਵੋਟ ਵੀ ਆ ਜਾਊਗੀ, ਸਾਰਾ ਕੁਛ ਆ ਜਾਊ, ਲੇਕਿਨ ਗੱਲ ਤਾਂ ਇਹ ਹੈ ਕਿ ਪਿੰਡਾਂ 'ਚੋਂ ਵੜ ਸਕਣਗੇ। ਪਿੰਡਾਂ 'ਚ, ਪਟਿਆਲੇ ਦੇ ਪਿੰਡਾਂ 'ਚ ਵੀ ਕਾ- ਜਿਹੜੀਆਂ ਯੂਨੀਅਨ ਨੇ ਨਾ, ਡਾਕਟਰ ਦਰਸ਼ਨਪਾਲ ਇੱਥੇ ਹੈ, ਜਗਮੋਹਨ ਇੱਥੇ ਹੈ, ਬਹੁਤ ਸਾਰੇ ਕਿਸ- ਕਿਸਾਨ ਲੀਡਰ ਇੱਥੇ ਨੇ, ਤੇ ਉਹ ਤੁਸੀਂ ਕੀ ਸਮਝਦੇ ਹੋ ਕਿ ਉਹ ਚੁੱਪ ਬੈਠਣਗੇ? ਤੇ ਜੇ ਉਹ ਤਾਂ ਹੁਣੀ ਥਾਂ ਥਾਂ ਤੇ ਬੋਰਡ ਲੱਗ ਰਹੇ ਨੇ, ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਅਸੀਂ ਤੁਹਾਨੂੰ ਜਿਹੜਾ ਹੈ ਨਾ, ਅਹ ਇੱਥੇ ਨਹੀਂ ਪਿੰਡਾਂ 'ਚ ਨਹੀਂ ਵੜਨ ਦੇਣਾ। ਇੱਕ ਨਵੀਂ ਗੱਲ ਹੋ ਗਈ ਜਿਹੜੀ ਬਹੁਤ ਜ਼ੋਰਦਾਰ ਢੰਗ ਨਾਲ ਉੱਠੀ ਹੈ ਅੱਜ, ਉਹ ਹੈ ਕਿ ਭਗਵੰਤ ਮਾਨ ਵੀ ਕਹਿ ਕੁਛ ਰਿਹਾ, ਚੱਲ ਮੋਦੀ ਸਾਹਿਬ ਦੇ ਬਿਲਕੁਲ ਪਦ ਚਿੰਨ੍ਹਾਂ ਤੇ ਰਿਹਾ। ਉਹ ਜਿਹੜੇ ਕਾਨੂੰਨ ਦੇ ਵਿੱਚ ਲੜ ਰਹੇ ਸੀ ਕਿਸਾਨ, ਉਸੇ ਤਰ੍ਹਾਂ ਕਾਰਪੋਰੇਟ ਦੇ ਛੱਬੀ ਜਿਹੜੇ ਅਹ ਜਿਹੜੇ ਸਾਈਲੋਜ਼ ਨੇ, ਉਹਨਾਂ ਨੂੰ ਉਹਨਾਂ ਨੇ ਮੰਡੀ ਬਣਾ ਕੇ ਰੱਖਤਾ, ਜਿਹੜੀ ਇਹਦਾ ਸਿੱਧਾ ਅਸਰ ਪੈਣਾ ਤੇ ਮੰਡੀਆਂ ਬੰਦ, ਆੜ੍ਹਤ ਖਤਮ, ਪੱਲੇਦਾਰ ਕੀ ਕਰਨਗੇ, ਮਜ਼ਦੂਰ ਕੀ ਕਰਨਗੇ, ਟਰਾਂਸਪੋਰਟਰ ਕੀ ਕਰਨਗੇ? ਮਤਲਬ ਗੱਲ ਤਾਂ ਫੇਰ ਜੇ ਕਾਰਪੋਰੇਟਰ ਨੂੰ ਦੇਣਾ, ਇਹਦੇ ਕਾਰਨ ਇਹ ਗੱਲ ਜਦੋਂ ਉੱਠੇਗੀ ਤੇ ਆਮ ਆਦਮੀ ਪਾਰਟੀ ਨੂੰ ਵੀ ਇਹਦਾ ਨੁਕਸਾਨ ਹੋਏਗਾ। ਮੈਨੂੰ ਲੱਗਦਾ ਕਿ ਕਾਂਗਰਸ ਦਾ ਜਿਹੜਾ ਲਾਸ ਰਵਨੀਤ ਬਿੱਟੂ ਦਾ ਹੋਇਆ ਸੀ ਪਟਿਆਲੇ 'ਚ, ਉਸਨੇ ਇਹ ਆਪਣਾ ਇਹ ਫਾਇਦਾ ਕਰ ਲਿਆ। ਬਸ ਇੱਕੋ ਹੀ ਗੱਲ ਹੈ, ਜਿਹੜੇ ਬੰਦਿਆਂ ਨੇ ਵਿਰੋਧ ਕੀਤਾ ਸੀ ਉਹਨਾਂ 'ਚ ਮੈਂ ਤੁਹਾਨੂੰ ਦੱਸਿਆ ਸੀ ਇੱਕ ਵਾਰੀ ਪਹਿਲਾਂ ਵੀ ਇੱਕ ਵੀਡੀਓ 'ਚ ਕਿ ਜਿਹੜਾ ਹਰਦਿਆਲ ਕੰਬੋਜ ਇਹ ਲੈਣਾ ਚਾਹੁੰਦਾ ਸੀ ਰਾਜਪੁਰੇ ਦਾ ਜਿਹੜਾ ਸਾਬਕਾ ਐਮਐਲਏ, ਫਿਰ ਉਹਦੇ ਨਾਲ ਉਹਦੇ ਕੁੜਮ ਜਿਹੜਾ ਉਹ ਹੈ ਮਦਨ ਲਾਲ ਜਲਾਲਪੁਰ, ਉਹਨਾਂ ਚੋਂ ਹੀ ਲਾਲ ਸਿੰਘ ਦਾ ਮੁੰਡਾ ਜਿਹੜਾ ਛੇ ਵਾਰੀ ਐਮਐਲਏ ਰਿਹਾ, ਸਮਾਣੇ ਤੋਂ ਅੱਜ ਕੱਲ੍ਹ ਐਮਐਲਏ ਹੈ ਕਾਕਾ ਰਜਿੰਦਰ ਸਿੰਘ, ਹੈਰੀ ਮਾਨ ਜਿਹੜਾ ਪ੍ਰਤਾਪ ਸਿੰਘ ਬਾਜਵਾ ਦਾ ਕਾਫੀ ਨੇੜਲਾ ਦੋਸਤ ਹੈ, ਉਹ ਹੋਰ ਬਹੁਤ ਸਾਰੇ ਜਿਹੜੇ ਸੀ ਉਹਨਾਂ ਨੇ ਇਕੱਠ ਕਰਕੇ ਵਿਰੋਧ ਕੀਤਾ ਸੀ ਕਿ ਤੁਸੀਂ ਧਰਮਵੀਰ ਗਾਂਧੀ ਨੂੰ ਨਾ ਲਓ। ਵੈਸੇ ਆਮ ਲੋਕ ਇਹ ਵੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਇਹ ਬੰਦੇ ਜਿਨ੍ਹਾਂ ਨੇ ਵਿਰੋਧ ਕੀਤਾ, ਇਹਨਾਂ ਚੋਂ ਬਹੁਤ ਨੇੜਲੇ ਸੀ ਪੈਲਸ ਦੇ ਪ੍ਰਨੀਤ ਕੌਰ ਦੇ, ਤੇ ਜੇ ਉਹ ਲੜਦੇ, ਜੇ ਟਿਕਟ ਉਹਨਾਂ ਨੂੰ ਮਿਲਦੀ ਹੈ, ਉਹਨਾਂ ਚੋਂ ਕਿਸੇ ਨੂੰ ਮਿਲਦੀ ਹੈ, ਤਾਂ ਲੋਕ ਸਮਝਣਗੇ ਕਿ ਇਹ ਫਰੈਂਡਲੀ ਮੈਚ ਹੀ ਹੈ ਕਿਸਮ ਦਾ, ਜਿਹੜੀ ਇੰਨੀ ਨੇੜਤਾ ਰਹੀ ਹੈ ਕਈਆਂ ਦੀ ਪ੍ਰਨੀਤ ਕੌਰ ਦੇ ਨਾਲ। ਇਸ ਕਰਕੇ ਜੇ ਕੋਈ ਸਿੱਧਾ ਸਹੀ ਮੁਕਾਬਲਾ ਹੋਣਾ ਹੈ ਤਾਂ ਇੱਧਰ ਹੀ ਹੋਣਾ ਹੈ। ਤੀਜੀ ਗੱਲ ਇਹ ਹੈ ਕਿ ਹੁਣ ਦੇਖਣ ਵਾਲੀ ਗੱਲ ਹੈ, ਸਰਜੀਤ ਸਿੰਘ ਰੱਖੜਾ ਆਉਂਦਾ ਅਕਾਲੀਆਂ ਵੱਲੋਂ ਜਾਂ ਚੰਦੂ ਮਾਜਰਾ ਆਉਂਦਾ, ਦੋਨਾਂ 'ਚ ਜੋ ਮਰਜ਼ੀ ਹੋਣ, ਉਹ ਜਿਹੜੀ ਅਕਾਲੀ ਵੋਟ ਵੀ ਇੱਥੇ ਕਾਫੀ ਵੱਡੇ ਪੱਧਰ ਤੇ ਆਪਾਂ ਦੇਖਦੇ ਰਹੇ ਪੈਂਦੀ ਰਹੀ ਹੈ। ਤੋ ਇਸ ਕਰਕੇ ਉਹ ਵੀ ਆਪਣੇ ਆਪ 'ਚ ਇੱਕ ਇੰਟਰਸਟਿੰਗ ਸਿਚੁਏਸ਼ਨ ਇਸ ਕਰਕੇ ਵੀ ਬਣੀ ਗਈ, ਜਿਵੇਂ ਅੱਜ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਤੁਸੀਂ ਬਾਈਕਾਟ ਕਰੋ, ਇਹ ਇਹਨਾਂ ਨੇ ਆ ਜਿਹੜੀਆਂ ਪੂੰਜੀਪਤੀਆਂ ਨੂੰ ਮੰਡੀਆਂ ਜਿਹੜੀਆਂ ਨੇ ਉਹ ਕਾਨੂੰਨ ਜਿਹਦਾ ਮੈਂ ਹੁਣੀ ਜ਼ਿਕਰ ਕਰਕੇ ਹਟਿਆ ਉਹ ਸ਼ੁਰੂ ਕਰਤਾ। ਸੋ ਬੜੀ ਇੰਟਰਸਟਿੰਗ ਸਥਿਤੀ ਬਣ ਰਹੀ ਹੈ। ਡਾਕਟਰ ਧਰਮਵੀਰ ਗਾਂਧੀ ਦੇ ਆਉਣ ਨਾਲ ਇਹ ਜਿਹੜਾ ਸੱਚਮੁੱਚ ਹੀ ਇਹਦੇ ਦੂਰਗਾਮੀ ਨਤੀਜੇ ਔਰ ਸਿਆਸੀ ਸਮੀਕਰਨ ਜਿਹੜੇ ਨੇ ਉਹ ਬਦਲ ਚੁੱਕੇ ਨੇ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।